ਮੇਰੇ ਬਹੁਤ ਹੀ ਸਤਿਕਾਰਯੋਗ ETT 2364 ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਅਧਿਆਪਕ ਸਾਥੀਓ, ਤੁਸੀਂ ਸਾਰੇ ਭਲੀ ਭਾਂਤ ਜਾਣੂ ਹੋ ਕਿ 2364 ਭਰਤੀ ਨੂੰ ਪੂਰਾ ਕਰਵਾਉਣ ਦੇ ਲਈ ETT 2364 team ਜਿਹੜੀ ਲਗਾਤਾਰ ਇਸ ਉੱਤੇ ਪੈਰਵਾਈ ਕਰ ਰਹੀ ਸੀ ਔਰ ਉਸ ਪੈਰਵਾਈ ਦਾ ਨਤੀਜਾ ਕੀ ਹੋਇਆ ਕਿ 19 ਦਸੰਬਰ 2023 ਨੂੰ ਜਿਹੜੀ ਸਾਡੀ ਭਰਤੀ ਆ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਵੱਲੋਂ ਜਿਹੜੀ ਕਿ ਭਰਤੀ ਨੂੰ ਜਿਹੜਾ ਬਹਾਲ ਕਰਵਾ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਜਿਹੜੀ ਆ ਸਾਥੀਆਂ ਵੱਲੋਂ ਜਿਹੜੇ ਕਿ ਇਸ ਭਰਤੀ ਦੇ ਉੱਤੇ ਪੈਰਵਾਈ ਹੈ ਜਿਹੜੀ ਲਗਾਤਾਰ ਜਿਹੜੀ ਕਿ ਕੀਤੀ ਜਾ ਰਹੀ ਹੈ ਔਰ 20 ਦਸੰਬਰ ਨੂੰ ਜਿਹੜੀ ਹੈ ਟੀਮ ਵੱਲੋਂ ਡਿਪਾਰਟਮੈਂਟ ਦੇ ਨਾਲ ਜਿਹੜੀ ਕਿ ਮੀਟਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ETT ਦੇ ਫੇਵਰ ਦੇ ਜਿੰਨੇ ਵੀ ਡਾਕੂਮੈਂਟ ਸੀਗੇ, ਜਿੰਨੀ ਸਾਰੇ ਡਾਕੂਮੈਂਟ, ਚਾਹੇ ਉਹ ਸੁਪਰੀਮ ਕੋਰਟ ਦੀ ਜੱਜਮੈਂਟ ਹੋਵੇ, ਚਾਹੇ ਅਦਰ ਡਾਕੂਮੈਂਟ ਜੋ ਵੀ ਸੀਗੇ ETT ਦੇ ਫੇਵਰ ਦੇ ਵਿੱਚ, ਉਹ ਸਾਰੇ ਦੇ ਸਾਰੇ ਡਾਕੂਮੈਂਟ ਜਿਹੜੇ ਕਿ ਡਿਪਾਰਟਮੈਂਟ ਜਿਹੜੇ ਕਿ ਪਹਿਲਾਂ ਹੀ ਸਬਮਿਟ ਕਰਵਾ ਦਿੱਤੇ ਗਏ ਸੀ। ਜਿਸ ਦਾ ਨਤੀਜਾ ਕੀ ਹੋਇਆ ਸਾਥੀਓ, 21 ਦਸੰਬਰ ਨੂੰ ਜਿਹੜਾ ਕਿ ਡਿਪਾਰਟਮੈਂਟ ਵੱਲੋਂ ਇੱਕ ਨੋਟਿਸ ਜਾਰੀ ਹੁੰਦਾ, ਜਿਸ ਦੇ ਵਿੱਚ 2364 ਸਕਰੂਟਨੀ ਕਰਵਾ ਚੁੱਕੇ ਸਾਥੀਆਂ ਦੀ ਜਿਹੜੀ ਲਿਸਟਾਂ ਦੀ ਛਾਂਟੀ ਦਾ ਜਿਹੜਾ ਵਰਕ ਆ, ਉਹ ਜਥੇਬੰਦੀ ਦੇ ਪ੍ਰੈਸ਼ਰ ਦੇ ਕਾਰਨ ਜਿਹੜਾ ਹੈਗਾ ਕਿਤੇ ਨਾ ਕਿਤੇ ਉਹ ਜਿਹੜਾ ਨੋਟਿਸ ਆ, ਉਹ ਡਿਊਟੀ ਜਿਹੜੀ ਕਿ ਲੱਗਦੀ ਆ। ਔਰ ਉਮੀਦ ਸੀ ਕਿ ਜਲਦੀ ਹੀ ਜਨਵਰੀ ਦੇ ਪਹਿਲੇ ਹਫਤੇ ਕਿਤੇ ਨਾ ਕਿਤੇ ਸਾਨੂੰ ਜਿਹੜੇ ਕਿ ਸਾਥੀਆਂ ਨੂੰ ਲਿਸਟਾਂ ਜਿਹੜੀਆਂ ਜ਼ਰੂਰ ਦੇਖਣ ਨੂੰ ਮਿਲਣਗੀਆਂ। ਪਰ ਹੋਇਆ ਕੀ ਸਾਥੀਓ, ਉਸ ਤੋਂ ਪਹਿਲਾਂ ਇੱਕ ਸਾਡੇ ਸਾਥੀ 994 ਸਿਲੈਕਟਡ ਯੂਨੀਅਨ ਪੰਜਾਬ ਦੇ ਕਮੇਟੀ ਮੈਂਬਰ ਪ੍ਰਗਟ ਬੋਹਾ ਜੀ ਵੱਲੋਂ ਜਿਹੜਾ ਕਿ ਇੱਕ ਲੀਗਲ ਨੋਟਿਸ ਆ ਜਿਹੜਾ ਉਹ ਡਿਪਾਰਟਮੈਂਟ ਨੂੰ ਜਿਹੜਾ ਕਿ ਭੇਜਿਆ ਜਾਂਦਾ। ਤਾਂ ਕਿਉਂਕਿ ਉਹੀ ਚੀਜ਼ਾਂ ਜਿਹੜੇ ਜਥੇਬੰਦੀ 2364 ਟੀਮ ਜਿਹੜੀ ਕਰ ਰਹੀ ਸੀ, ਉਹੀ ਚੀਜ਼ਾਂ ਜਿਹੜੀਆਂ ਹੈਗੀਆਂ ਉਸ ਲੈਟਰ ਦੇ ਵਿੱਚ ਜਿਹੜੀ ਕਿ ਦੇਖਣ ਨੂੰ ਮਿਲੀਆਂ ਔਰ ਜਿਹੜਾ ਕਿ ਭਰਤੀ ਆ ਉਹ ਸਹੀ ਦਿਸ਼ਾ ਵੱਲ ਜਿਹੜੀ ਕਿ ਕਿਤੇ ਨਾ ਕਿਤੇ ਕਦਮ ਵਧਾ ਰਹੀ ਸੀ। ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਿਹੜੇ ਲੋਕ ਹੈ, ਜੋ ਕੇਡਰ ਹੈ, ਜੋ ਉਹਨਾਂ ਨੇ 2364 ਟੀਮ ਦੇ ਉੱਤੇ ਜਿਹੜਾ ਵਿਸ਼ਵਾਸ ਨਹੀਂ ਰੱਖਿਆ, ਉਹ ਕੇਡਰ ਕਿਤੇ ਨਾ ਕਿਤੇ ਜਿਹੜਾ ਹੈਗਾ ਆਪ ਮੁਹਾਰੇ ਜਿਹੜਾ ਉਹ ਡਿਪਾਰਟਮੈਂਟ ਦੇ ਵੱਲ ਜਾਣਾ ਸ਼ੁਰੂ ਹੋ ਗਿਆ। ਤਾਂ ਸਾਥੀਓ, ਉਸ ਵਿਸ਼ਵਾਸ ਨਾ ਕਰਨ ਕਰਕੇ ਵਾਰ-ਵਾਰ ਜਿਹੜੇ ਡਾਕੂਮੈਂਟ ਜਾਂ ਕੋਈ ਵੀ ਨੋਟਿਸ ਆ ਜਿਹੜਾ ਡਿਪਾਰਟਮੈਂਟ ਨੂੰ ਜਿਹੜੇ ਕਿ ਦਿੱਤੇ ਗਏ, ਜਿਸ ਦੇ ਵਿੱਚ ਕਿ ਜਥੇਬੰਦੀ ਵੀ ETT ਦੇ ਹੱਕ ਦੀ ਗੱਲ ਕਰ ਰਹੀ ਸੀ, ETT ਦੇ ਹੱਕ ਦੀ ਗੱਲ ਕਰਦੇ ਹੋਏ, ETT ਦੀ ਫੇਵਰ ਦੀ ਗੱਲ ਕਰਦੇ ਹੋਏ ETT ਦੀਆਂ ਲਿਸਟਾਂ ਹੀ ਜਾਰੀ ਕਰਵਾਉਣ ਵਾਸਤੇ ਜਿਹੜੀ ਕਿ ਜਥੇਬੰਦੀ ਜਿਹੜੀ ਕਿ ਗੱਲ ਕਰ ਰਹੀ ਸੀਗੀ। ਪਰ ਸਾਥੀਆਂ ਨੇ ਪਤਾ ਨਹੀਂ ਕਿਉਂ ਨਹੀਂ ਵਿਸ਼ਵਾਸ ਕੀਤਾ ਕਿ ਆਪ ਮੁਹਾਰੇ ਹੋ ਕੇ ਜਿਹੜੇ ਕਿ ਵੱਖ-ਵੱਖ ਤਰ੍ਹਾਂ ਦੇ ਨੋਟਿਸ ਜਿਹੜੇ ਡਿਪਾਰਟਮੈਂਟ ਜਿਹੜੇ ਕਿ ਦੇਣੇ ਸ਼ੁਰੂ ਕਰ ਦਿੱਤੇ ਗਏ, ਜਿਸ ਦਾ ਨਤੀਜਾ ਕੀ ਹੋਇਆ, ਅੱਜ ਤੁਹਾਡੇ ਸਾਰੇ ਸਾਥੀਆਂ ਦੇ ਸਾਹਮਣੇ ਆ ਕਿ ਅੱਜ ਕੋਈ ਵੀ ਲਿਸਟ ਆ ਜਿਹੜੀ ਹਜੇ ਤੱਕ 2364 ਭਰਤੀ ਨਾਲ ਸੰਬੰਧਿਤ ਹੈ ਜਿਹੜੀ ਕਿ ਅਜੇ ਤੱਕ ਕੋਈ ਵੀ ਜਿਹੜੀ ਇਹ ਸਾਨੂੰ ਦੇਖਣ ਨੂੰ ਨਹੀਂ ਮਿਲੀ। ਤਾਂ ਸਾਥੀਓ, ਮੈਂ ਉਹਨਾਂ ਸਾਥੀਆਂ ਨੂੰ ਸਵਾਲ ਕਰਨਾ ਚਾਹੁੰਦਾ ਜਿਹੜੇ ਸਾਥੀ ਅੱਜ ਆਪ ਮੁਹਾਰੇ ਹੋ ਕੇ ਡਿਪਾਰਟਮੈਂਟ ਵੱਲ ਜਾ ਰਹੇ ਨੇ ਕਿ ਉਹ ਸਾਥੀ ਉਸ ਸਮੇਂ ਕਿੱਥੇ ਸੀ ਜਦੋਂ 2364 ਭਰਤੀ ਮਰੀ ਹੋਈ ਸੀ? ਉਸ ਸਮੇਂ ਕੋਈ ਵੀ ਸਾਥੀ ਜਿਹੜਾ ਅੱਗੇ ਪਹਿਰਾ ਦੇਣ ਲਈ ਕਿਉਂ ਨਹੀਂ ਆਇਆ? ਤਾਂ ਜਦੋਂ ਫੰਡ ਦੀ ਗੱਲ ਹੁੰਦੀ ਸੀ ਉਸ ਸਮੇਂ ਉਹ ਸਾਥੀ ਕਿੱਥੇ ਸੀਗੇ? ਤਾਂ ਇੱਕ ਬਹੁਤ ਸਾਰੇ ਸਾਥੀ ਨੇਗੇ ਜਿਹੜੇ ਗਰੁੱਪਾਂ ਦੇ ਵਿੱਚ ਜਿਹੜੇ ਕਿ ਇਕੱਲੇ ਮੈਸੇਜ ਕਰਨ ਜੋਗੇ ਜਾਂ ਤਾਂ ਕਿਤੇ ਨਾ ਕਿਤੇ ਜਿਹੜੀਆਂ ਇਹਨਾਂ ਅੜਚਨਾਂ ਜਿਹੜੀਆਂ ਇਹ ਜ਼ਰੂਰ ਸਾਨੂੰ ਜਿਹੜੀ ਕਿ ਜਿਸ ਦੇ ਕਾਰਨ ਜਿਹੜੀ ਕਿ ਲਿਸਟਾਂ ਨੇ ਉਹ ਦੇਰੀ ਹੋਈ ਹੈ। ਪਰ 2364 ਟੀਮ ਜਿਹੜੀ ਲਗਾਤਾਰ ਸਾਥੀਓ ਇਸ ਭਰਤੀ ਨੂੰ ਪੂਰਾ ਕਰਵਾਉਣ ਦੇ ਲਈ ਜਿਹੜੀ ਪੈਰਵਾਈ ਆ ਡਿਪਾਰਟਮੈਂਟ ਦੇ ਨਾਲ ਵੀ ਕਰ ਰਹੀ ਹੈ ਔਰ ਸਰਕਾਰ ਦੇ ਨਾਲ ਵੀ ਜਿਹੜਾ ਮੀਟਿੰਗਾਂ ਦਾ ਦੌਰ ਆ ਜਿਹੜਾ ਉਹ ਲਗਾਤਾਰ ਜਾਰੀ ਹੈ। ਤਾਂ ਇੱਥੇ ਸਾਰੇ ਸਾਥੀਆਂ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਕਿ ਸਾਥੀ ਵਿਸ਼ਵਾਸ 2364 ਟੀਮ ਦੇ ਉੱਤੇ ਬਣਾ ਕੇ ਰੱਖਣ, ਕਿਉਂਕਿ ਸਾਥੀਆਂ ਨੂੰ ਜਿਹੜੀ ਫੰਡ ਦੀ ਵੀ ਰਿਕੁਐਸਟ ਕੀਤੀ ਗਈ ਤਾਂ ਫੰਡ ਦੀ ਮਦਦ ਜਿਹੜੀ ਜਥੇਬੰਦੀ ਵੱਲੋਂ ਨੂੰ ਜਿਹੜੀ ਕਿ ਅਜੇ ਤੱਕ ਨਹੀਂ ਕੀਤੀ ਗਈ, ਕਿਉਂਕਿ ਸਾਥੀ ਜਿੱਥੇ ਵੀ ਜਾਂਦੇ ਆ ਤਾਂ ਉੱਥੇ ਜਿਹੜੇ ਖਰਚੇ ਜਿਹੜੇ ਸਾਥੀ ਜ਼ਰੂਰ ਹੁੰਦੇ ਨੇ। ਤਾਂ ਸਾਰੇ ਸਾਥੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਾਰੇ ਸਾਥੀ ਜਿਹੜੀ ਫੰਡ ਦੀ ਮਦਦ ਵੀ ਜ਼ਰੂਰ ਕਰਨ, ਕਿਉਂਕਿ ਆਉਣ ਵਾਲਾ ਜਿਹੜਾ ਲਗਾਤਾਰ ਜਿਹੜਾ ਹੈਗਾ ਸਮਾਂ, ਸਮੇਂ ਦੇ ਹਿਸਾਬ ਨਾਲ ਸਾਨੂੰ ਜਿਹੜੇ ਫੈਸਲੇ ਜਿਹੜੇ ਜ਼ਰੂਰ ਲੈਣੇ ਪੈਣਗੇ। ਔਰ ਸਾਰੇ ਸਾਥੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਅੱਗੇ ਜੇਕਰ ਸਾਨੂੰ ਕਿਉਂਕਿ 8 ਹਫ਼ਤਿਆਂ ਜਿਹੜਾ ਸਮਾਂ ਜਿਹੜਾ ਡਿਪਾਰਟਮੈਂਟ ਨੂੰ ਮਿਲਿਆ ਸੀਗਾ, ਅਗਰ ਉਸ ਦੇ ਵਿੱਚ ਜਿਹੜੀ ਭਰਤੀ ਪੂਰੀ ਜਾਂ ਲਿਸਟਾਂ ਜਾਰੀ ਨਹੀਂ ਹੁੰਦੀਆਂ ਤਾਂ ਜਿਹੜਾ ਸਾਨੂੰ ਅੱਗੇ ਦੇ ਜਿਹੜੇ ਐਕਸ਼ਨ ਜਿਹੜੇ ਲਿਖਣੇ ਪੈਣਗੇ, ਤਾਂ ਸਾਨੂੰ ਗਰਾਊਂਡ ਦੇ ਉੱਤੇ ਵੀ ਤੁਹਾਡੀ ਮਦਦ ਦੀ ਜਿਹੜੀ ਲੋੜ ਪੈ ਸਕਦੀ ਆ। ਤਾਂ ਸਾਰੇ ਸਾਥੀ ਜਿਹੜੇ ਤਿਆਰ ਬਰ ਤਿਆਰ ਰਹਿਣ, ਜਿੱਥੇ ਵੀ ਤੁਹਾਨੂੰ ਜਿਹੜੇ ਜਥੇਬੰਦੀ ਵੱਲੋਂ ਜਿਹੜਾ ਕਾਲ ਦਿੱਤੀ ਜਾਂਦੀ ਹੈ ਤਾਂ ਸਾਰੇ ਸਾਥੀ ਵਿਸ਼ਵਾਸ ਜਿਹੜਾ 2364 ਟੀਮ ਦੇ ਉੱਤੇ ਬਣਾ ਕੇ ਰੱਖਣਾ। ਜਲਦੀ ਤੋਂ ਜਲਦੀ ਜਿਹੜੀ ਚੰਗੀ ਨਿਊਜ਼ ਆ ਜਿਹੜੀ ਤੁਹਾਡੇ ਤੱਕ ਜਿਹੜੀ ਜ਼ਰੂਰ ਲੈ ਕੇ ਆਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਅਗਰ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਕਿਹਾ ਗਿਆ ਹੋਵੇ ਤਾਂ ਮਾਫੀ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀ।